Audio Jungle.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਾਈਮ ਟਾਈਮ ਵਿਸ਼ੇਸ਼ ਖਬਰਾਂ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਰੁਖ ਕਰਦੇ ਹਾਂ ਮੁੱਖ ਖਬਰਾਂ ਵੱਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਨਖਾਹ ਬਾਰੇ ਲਿਆ ਗਿਆ ਅਹਿਮ ਫੈਸਲਾ। ਸਰਦਾਰ ਓਬਰਾਏ ਦੇ ਯਤਨਾਂ ਸਦਕਾ ਦੁਬਈ 'ਚ ਫਾਂਸੀ ਤੋਂ ਬਚਿਆ ਸੁਖਵੀਰ ਸਿੰਘ। ਲੁਧਿਆਣੇ ਵਾਲੇ ਮੈਨੂੰ ਸਿੱਧਾ ਫੋਨ ਨਾ ਕਰਨ, ਕਿਹਾ ਰਾਜਾ ਵੜਿੰਗ ਨੇ। ਇਕਲੌਤੇ ਪੁੱਤਰ ਦੀ ਕੈਨੇਡਾ 'ਚ ਹੋਈ ਮੌਤ। ਪਿੰਡ ਝੋਰੜਖੇੜਾ ਵਿੱਚ ਅਣਪਛਾਤਿਆਂ ਨੇ ਬੇਜ਼ੁਬਾਨ ਢੱਠੇ ਦੇ ਮਾਰਿਆ ਸੇਲ੍ਹਾ। ਲਾਡੋਵਾਲ ਟੋਲ ਰੇਟ ਘੱਟ ਹੋਣ ਤੇ ਹੀ ਧਰਨਾ ਕਰਾਂਗੇ ਖਤਮ, ਪ੍ਰਸ਼ਾਸਨ ਅਧਿਕਾਰੀ ਪਰਤੇ ਬੇਰੰਗ। ਤੇ ਹੁਣ ਖਬਰਾਂ ਵਿਸਥਾਰ ਨਾਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਬਾਰੇ ਇੱਕ ਅਹਿਮ ਫੈਸਲਾ ਲਿਆ ਗਿਆ। ਸ਼੍ਰੋਮਣੀ ਕਮੇਟੀ ਮੁਤਾਬਕ ਉਹ ਆਪਣੇ ਮੁਲਾਜ਼ਮਾਂ ਨੂੰ ਪੰਦਰਾਂ ਪੰਦਰਾਂ ਦਿਨ ਦੀ ਤਨਖਾਹ ਦੇਣ ਦਾ ਫੈਸਲਾ ਕੀਤਾ ਹੈ। ਸ਼੍ਰੋਮਣੀ ਕਮੇਟੀ ਨੇ ਕਿਹਾ ਕਿ ਉਹ ਆਪਣੇ ਆਰਜ਼ੀ ਮੁਲਾਜ਼ਮਾਂ ਨੂੰ ਪੰਦਰਾਂ ਪੰਦਰਾਂ ਦਿਨ ਦੀ ਤਨਖਾਹ ਦੇਵੇਗੀ। ਆਰਜ਼ੀ ਮੁਲਾਜ਼ਮਾਂ ਦੀ ਪਹਿਲੀ ਤੋਂ ਪੰਦਰਾਂ ਤਰੀਕ ਤੱਕ ਦੀ ਹਾਜ਼ਰੀ ਅਤੇ ਸੋਲਾਂ ਤੋਂ ਇਕੱਤੀ ਤਰੀਕ ਤੱਕ ਦੀ ਹਾਜ਼ਰੀ ਦੀ ਤਨਖਾਹ ਬਣਿਆ ਕਰੇਗੀ। ਸ਼੍ਰੋਮਣੀ ਕਮੇਟੀ ਨੇ ਆਰਜ਼ੀ ਮੁਲਾਜ਼ਮਾਂ ਵਿੱਚ ਇਸ ਫੈਸਲੇ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਹਨ। ਦੱਸਣਯੋਗ ਹੈ ਕਿ ਸ਼੍ਰੋਮਣੀ ਕਮੇਟੀ ਵਿੱਚ ਸਭ ਤੋਂ ਵੱਧ ਆਰਜ਼ੀ ਮੁਲਾਜ਼ਮ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧ ਅੰਦਰ ਹਨ। ਵੱਡਾ ਪ੍ਰਬੰਧ ਹੋਣ ਕਾਰਨ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸਰਾਵਾਂ, ਲੰਗਰ, ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਆਦਿ ਸਥਾਨਾਂ ਤੇ ਆਰਜ਼ੀ ਮੁਲਾਜ਼ਮ ਡਿਊਟੀ ਕਰਦੇ ਹਨ। ਸ਼੍ਰੋਮਣੀ ਕਮੇਟੀ ਦੇ ਸਕੱਤਰ ਸਰਦਾਰ ਪ੍ਰਤਾਪ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਦਸ ਹਜ਼ਾਰ ਤੋਂ ਵੱਧ ਆਰਜ਼ੀ ਮੁਲਾਜ਼ਮਾਂ ਦਾ ਬਿੱਲ ਨਹੀਂ ਪਾ ਸਕਦੇ, ਇਸ ਕਰਕੇ ਉਹਨਾਂ ਨੂੰ ਪੰਦਰਾਂ ਪੰਦਰਾਂ ਦਿਨ ਦੀ ਤਨਖਾਹ ਦੇਣ ਦਾ ਫੈਸਲਾ ਕੀਤਾ ਗਿਆ। ਸਰਦਾਰ ਓਬਰਾਏ ਦੇ ਯਤਨਾਂ ਸਦਕਾ ਦੁਬਈ 'ਚ ਫਾਂਸੀ ਤੋਂ ਬਚਿਆ ਸੁਖਵੀਰ ਸਿੰਘ। ਲੋੜਵੰਦਾਂ ਲਈ ਮਸੀਹਾ ਬਣ ਕੇ ਨਵੀਆਂ ਮਿਸਾਲਾਂ ਸਿਰਜ ਰਹੇ ਦੁਬਈ ਦੇ ਉੱਘੇ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਸਰਪ੍ਰਸਤ ਡਾਕਟਰ ਐਸ ਪੀ ਸਿੰਘ ਓਬਰਾਏ ਦੇ ਯਤਨਾਂ ਸਦਕਾ ਤਿੰਨ ਭਾਰਤੀ ਨੌਜਵਾਨਾਂ ਦੀ ਦੁਬਈ ਵਿਖੇ ਫਾਂਸੀ ਦੀ ਸਜ਼ਾ ਮਾਫ ਹੋਣ ਉਪਰੰਤ ਲੁਧਿਆਣਾ ਜ਼ਿਲ੍ਹੇ ਨਾਲ ਸੰਬੰਧਿਤ ਨੌਜਵਾਨ ਸੁਖਵੀਰ ਸਿੰਘ ਵੀ ਵਤਨ ਪਰਤ ਆਇਆ ਹੈ। ਮੌਤ ਦੇ ਮੂੰਹ ਤੋਂ ਬਚ ਕੇ ਆਏ ਬਜ਼ੁਰਗ ਮਾਪਿਆਂ ਦੇ ਇਕਲੌਤੇ ਪੁੱਤਰ ਸੁਖਵੀਰ ਅਤੇ ਉਸਦੇ ਬਜ਼ੁਰਗ ਮਾਂ ਦੇ ਨਾਲ ਨੌਂ ਸਾਲ ਬਾਅਦ ਹਵਾਈ ਅੱਡੇ ਤੇ ਜੋ ਮਿਲਾਪ ਹੋਇਆ, ਦੋਵੇਂ ਮਾਂ ਪੁੱਤ ਇੱਕ ਦੂਜੇ ਨੂੰ ਗਲ ਲੱਗ ਕੇ ਮਿਲੇ ਤਾਂ ਇੱਕ ਵਾਰ ਇੰਜ ਮਹਿਸੂਸ ਹੋਇਆ ਜਿਵੇਂ ਵਕਤ ਰੁਕ ਗਿਆ ਹੋਵੇ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਡਾਕਟਰ ਓਬਰਾਏ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਦੁਬਈ ਵਿਖੇ ਤਿੰਨ ਪੰਜਾਬੀ ਨੌਜਵਾਨ, ਜਿਨ੍ਹਾਂ 'ਚ ਸੁਖਵੀਰ ਸਿੰਘ ਤੋਂ ਇਲਾਵਾ ਗੁਰਪ੍ਰੀਤ ਸਿੰਘ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ, ਅਤੇ ਜਤਿੰਦਰ ਕੁਮਾਰ ਸੁਡਾਨ ਦੇਸ਼ ਨਾਲ ਸੰਬੰਧਿਤ ਇੱਕ ਨੌਜਵਾਨ ਦੇ ਕਤਲ ਦੇ ਮਾਮਲੇ ਵਿੱਚ ਫੜੇ ਗਏ ਸਨ ਅਤੇ ਅਦਾਲਤ ਵੱਲੋਂ ਉਕਤ ਤਿੰਨਾਂ ਨੌਜਵਾਨਾਂ ਨੂੰ ਪੱਚੀ ਪੱਚੀ ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਸੀ। ਉਹਨਾਂ ਦੱਸਿਆ ਕਿ ਇਸ ਸਜ਼ਾ ਉਪਰੰਤ ਉਪਰੋਕਤ ਨੌਜਵਾਨਾਂ ਵੱਲੋਂ ਇੱਕ ਅਪੀਲ ਵੀ ਅਦਾਲਤ ਵਿੱਚ ਦਾਇਰ ਕੀਤੀ ਗਈ ਸੀ, ਪਰ ਅਦਾਲਤ ਨੇ ਇਸ ਦੇ ਸਖਤ ਰੁਖ ਅਪਣਾਉਂਦਿਆਂ ਇਹਨਾਂ ਦੀ ਪੱਚੀ ਪੱਚੀ ਸਾਲ ਲਈ ਸਜ਼ਾ ਫਾਂਸੀ ਵਿੱਚ ਤਬਦੀਲ ਕਰ ਦਿੱਤੀ ਸੀ, ਜਿਸ ਉਪਰੰਤ ਉਕਤ ਨੌਜਵਾਨ ਦੇ ਪਰਿਵਾਰਾਂ ਨੇ ਉਹਨਾਂ ਨਾਲ ਸੰਪਰਕ ਕਰਕੇ ਮਦਦ ਦੀ ਅਪੀਲ ਕੀਤੀ ਸੀ। ਸਰਦਾਰ ਓਬਰਾਏ ਨੇ ਦੱਸਿਆ ਕਿ ਵੈਸੇ ਤੇ ਬਚਣਾ ਇਹ ਨਾਮੁਮਕਿਨ ਸੀ, ਪਰ ਕੁਦਰਤ ਨੇ ਅਜਿਹਾ ਕਰਿਸ਼ਮਾ ਕੀਤਾ ਕਿ ਉਹਨਾਂ ਦੀ ਸਲਾਹ ਮੁਤਾਬਕ ਈਦ ਮੌਕੇ ਪਰਿਵਾਰ ਵੱਲੋਂ ਫਿਰ ਮੁੜ ਇੱਕ ਰਹਿਮ ਦੀ ਅਪੀਲ ਅਦਾਲਤ ਵਿੱਚ ਤਿੰਨਾਂ ਨੌਜਵਾਨਾਂ ਨੇ ਕੀਤੀ, ਜਿਸ ਤੇ ਅਦਾਲਤ ਨੇ ਉਹਨਾਂ ਦੀ ਸਜ਼ਾ ਮੁਆਫ ਕਰ ਦਿੱਤੀ। ਉਹਨਾਂ ਦੱਸਿਆ ਕਿ ਇੱਕ ਅਜਿਹਾ ਵਿਸ਼ੇਸ਼ ਕੇਸ ਸੀ ਜਿਸ ਵਿੱਚ ਮਰਨ ਵਾਲੇ ਨੌਜਵਾਨ ਦੇ ਪਰਿਵਾਰ ਨੂੰ ਬਲੱਡ ਮਨੀ ਨਹੀਂ ਦਿੱਤੀ ਗਈ। ਫਾਂਸੀ ਦੀ ਸਜ਼ਾ ਤੋਂ ਬਚ ਕੇ ਆਏ ਸੁਖਵੀਰ ਸਿੰਘ ਨੇ ਰੋਂਦਿਆਂ ਦੱਸਿਆ ਕਿ ਉਹ ਦੋ ਹਜ਼ਾਰ ਪੰਦਰਾਂ 'ਚ ਰੁਜ਼ਗਾਰ ਲਈ ਦੁਬਈ ਗਿਆ ਸੀ ਕਿ ਉਹ ਦੋ ਹਜ਼ਾਰ ਪੰਦਰਾਂ ਵਿੱਚ ਰੁਜ਼ਗਾਰ ਲਈ ਦੁਬਈ ਗਿਆ ਸੀ ਕਿ ਉਹ ਦੋ ਹਜ਼ਾਰ ਅਠਾਰਾਂ ਵਿੱਚ ਇੱਕ ਕਤਲ ਕੇਸ ਵਿੱਚ ਫਸ ਗਿਆ। ਉਸ ਅਨੁਸਾਰ ਉਹ ਬੇਕਸੂਰ ਹੈ ਅਤੇ ਉਸ ਨੇ ਕਿਹਾ ਕਿ ਹੁਣ ਡਾਕਟਰ ਓਬਰਾਏ ਦਾ ਅਸੀਂ ਸਾਰੀ ਉਮਰ ਦੇਣ ਨਹੀਂ ਦੇ ਸਕਦੇ। ਉਹ ਖਾੜੀ ਮੁਲਕਾਂ ਵਿੱਚ ਫਸੇ ਸੈਂਕੜੇ ਲੋਕਾਂ ਲਈ ਰੱਬ ਦਾ ਰੂਪ ਹਨ। ਤੀਸਰੀ ਖਬਰ ਦਾ ਰੁਖ ਕਰਦੇ ਹਾਂ। ਲੁਧਿਆਣੇ ਵਾਲੇ ਮੈਨੂੰ ਸਿੱਧਾ ਫੋਨ ਨਾ ਕਰਨ, ਅਜਿਹਾ ਕਹਿਣਾ ਹੈ ਤਾਜ਼ੇ-ਤਾਜ਼ੇ ਬਣੇ ਮੈਂਬਰ ਲੋਕ ਸਭਾ ਰਾਜਾ ਵੜਿੰਗ ਦਾ। ਲੁਧਿਆਣਾ ਤੋਂ ਨਵੇਂ-ਨਵੇਂ ਲੋਕ ਸਭਾ ਮੈਂਬਰ ਬਣੇ ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧੰਨਵਾਦੀ ਦੌਰੇ ਦੀ ਇੱਕ ਵੀਡੀਓ ਅੱਜਕੱਲ੍ਹ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਸ ਨੂੰ ਸੁਣਨ ਤੋਂ ਬਾਅਦ ਹਰ ਕਿਸੇ ਦੀ ਜ਼ੁਬਾਨ ਤੇ ਇਹੀ ਗੱਲ ਹੈ ਕਿ ਪਹਿਲਾਂ ਵਾਲਾ ਜਿੱਤਣ ਤੋਂ ਬਾਅਦ ਫੋਨ ਨਹੀਂ ਚੁੱਕਦਾ ਸੀ ਤੇ ਹੁਣ ਵਾਲਾ ਜਿੱਤਣ ਤੋਂ ਬਾਅਦ ਸਿੱਧਾ ਲੁਧਿਆਣਾ ਵਾਸੀਆਂ ਨੂੰ ਇਹ ਆਖ ਰਿਹਾ ਕਿ ਭਾਈ ਮੈਨੂੰ ਫੋਨ ਨਾ ਕਰਿਓ। ਆਓ ਤੁਹਾਨੂੰ ਹੀ ਪਹਿਲਾਂ ਉਕਤ ਵੀਡੀਓ ਦਿਖਾਉਂਦੇ ਹਾਂ ਤੇ ਸੁਣਾਉਂਦੇ ਹਾਂ,
ਟੈਲੀਫੋਨ ਨੰਬਰ ਲੈ ਰਹੇ ਹਾਂ, ਉਹ ਟੈਲੀਫੋਨ ਕੱਲਾ ਲੁਧਿਆਣੇ ਵਾਸਤੇ ਰੱਖਣਾ ਹੈ। ਮੈਨੂੰ ਐਵੇਂ ਫੋਨ ਨਹੀਂ ਕਰਨਾ, ਕਿਉਂਕਿ ਇੰਨੇ ਫੋਨ ਮੈਂ ਚੱਕ ਨਹੀਂ ਸਕਦਾ। ਪਹਿਲਾਂ ਤਾਂ ਡਾਬਰ ਸਾਹਿਬ ਤੁਹਾਡੇ ਕੋਲੇ ਬੈਠੇ, ਗੁੱਡ ਮਾਰਨਿੰਗ ਦੇ ਮੈਸੇਜ ਨਾ ਕਰੇ ਜਾਇਓ, ਰਾਤ ਨੂੰ ਪੈਗ ਲਾ ਕੇ ਨਾ ਟੈਲੀਫੋਨ ਕਰੀ ਜਾਇਓ। ਫਿਰ ਮੈਂ ਇੱਕ ਵਾਰੀ ਚੱਕ ਲੂੰਗਾ, ਦੂਜੀ ਵਾਰੀ ਜੇ ਤੋਂ ਚੱਕਿਆ ਨਹੀਂ ਜਾਣਾ ਵੀ ਇਹ ਤਾਂ ਰੋਜ਼ ਲਾ ਕੇ ਕਰਦਾ ਹੈ।
ਜਿਸ ਤੋਂ ਬਾਅਦ ਤੁਹਾਨੂੰ ਇਹ ਸਾਫ਼ ਹੋ ਜਾਵੇਗਾ ਕਿ ਕਿਵੇਂ ਸਿਆਸੀ ਲੀਡਰ ਲੋਕਾਂ ਨੂੰ ਚੋਣਾਂ ਦਰਮਿਆਨ ਵੱਡੇ ਵੱਡੇ ਵਾਅਦੇ ਕਰਦੇ ਹਨ ਤੇ ਬਾਅਦ 'ਚ ਇੱਕਦਮ ਆਪਣੇ ਦਾਅਵਿਆਂ ਤੋਂ ਪਲਟ ਜਾਂਦੇ ਹਨ। ਆਓ ਵੇਖਦੇ ਹਾਂ ਵੀਡੀਓ।
ਟੈਲੀਫੋਨ ਨੰਬਰ ਲੈ ਰਹੇ ਹਾਂ, ਉਹ ਟੈਲੀਫੋਨ ਕੱਲਾ ਲੁਧਿਆਣੇ ਵਾਸਤੇ ਰੱਖਣਾ ਹੈ। ਮੈਨੂੰ ਐਵੇਂ ਫੋਨ ਨਹੀਂ ਕਰਨਾ, ਕਿਉਂਕਿ ਇੰਨੇ ਫੋਨ ਮੈਂ ਚੱਕ ਨਹੀਂ ਸਕਦਾ। ਪਹਿਲਾਂ ਤਾਂ ਡਾਬਰ ਸਾਹਿਬ ਤੁਹਾਡੇ ਕੋਲੇ ਬੈਠੇ, ਗੁੱਡ ਮਾਰਨਿੰਗ ਦੇ ਮੈਸੇਜ ਨਾ ਕਰੇ ਜਾਇਓ, ਰਾਤ ਨੂੰ ਪੈਗ ਲਾ ਕੇ ਨਾ ਟੈਲੀਫੋਨ ਕਰੀ ਜਾਇਓ। ਫਿਰ ਮੈਂ ਇੱਕ ਵਾਰੀ ਚੱਕ ਲੂੰਗਾ, ਦੂਜੀ ਵਾਰੀ ਜੇ ਤੋਂ ਚੱਕਿਆ ਨਹੀਂ ਜਾਣਾ ਵੀ ਇਹ ਤਾਂ ਰੋਜ਼ ਲਾ ਕੇ ਕਰਦਾ ਹੈ।
ਹੁਣ ਤੁਸੀਂ ਜੋ ਵੀਡੀਓ ਦੇਖੀ, ਉਸ 'ਚ ਸਾਫ਼ ਨਜ਼ਰ ਆ ਰਿਹਾ ਸੀ ਕਿ ਕਿਵੇਂ ਰਾਜਾ ਵੜਿੰਗ ਨੇ ਚੋਣਾਂ ਦੌਰਾਨ ਆਪਣੀ ਪ੍ਰਚਾਰ ਸਮੱਗਰੀ ਤੇ ਇਹ ਲਾਈਨਾਂ ਹੁੱਬ ਕੇ ਲਿਖਾਈਆਂ ਸਨ ਕਿ ਫੋਨ ਵੀ ਚੁੱਕਾਂਗੇ, ਕੰਮ ਵੀ ਕਰਾਂਗੇ। ਇਸ ਵੀਡੀਓ 'ਚ ਉਹਨਾਂ ਵੱਲੋਂ ਬੋਲੀ ਜਾ ਰਹੀ ਸ਼ਬਦਾਵਲੀ ਬਿਲਕੁਲ ਉਹਨਾਂ ਦੀ ਪ੍ਰਚਾਰ ਸਮੱਗਰੀ ਦੇ ਉਲਟ ਜਾ ਰਹੀ ਹੈ। ਹੁਣ ਲੁਧਿਆਣਾ ਵਾਸੀਓ, ਤੁਸੀਂ ਖੁਦ ਸੋਚ ਲਵੋ ਕਿ ਸਿਆਣੇ ਸੱਚ ਹੀ ਆਖਦੇ ਨੇ ਕਿ ਸਿਆਸੀ ਲੋਕ ਕਿਸੇ ਦੇ ਮਿੱਤ ਨਹੀਂ ਹੁੰਦੇ। ਚੌਥੀ ਦੁਖਦਾਈ ਖਬਰ ਹੈ ਇਕਲੌਤਾ ਪੁੱਤਰ ਦੀ ਕੈਨੇਡਾ 'ਚ ਬੇਵਕਤੀ ਮੌਤ ਦੀ। ਗੁਰਪ੍ਰੀਤ ਸਿੰਘ ਆਪਣੀ ਪੜ੍ਹਾਈ ਪੂਰੀ ਕਰਕੇ ਕੁਝ ਦਿਨ ਪਹਿਲਾਂ ਹੀ ਕੈਨੇਡਾ ਪੀਆਰ ਹੋਇਆ ਸੀ, ਜੋ ਆਪਣੇ ਦੋਸਤਾਂ ਨਾਲ ਪਹਾੜੀ ਖੇਤਰ ਵਿੱਚ ਘੁੰਮਣ ਗਏ ਸਨ। ਉੱਥੇ ਝਰਨੇ ਤੇ ਨਹਾਉਣ ਸਮੇਂ ਕੋਈ ਹਾਦਸਾ ਵਾਪਰ ਗਿਆ, ਜਿਸ ਨਾਲ ਗੁਰਪ੍ਰੀਤ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਜਾਣਕਾਰੀ ਅਨੁਸਾਰ ਪਟਿਆਲਾ ਦੇ ਕਸਬਾ ਬਲਬੇੜਾ ਨੇੜਲੇ ਛੋਟੇ ਜਿਹੇ ਪਿੰਡ ਨਨਾਨਸੂ ਤੋਂ ਰਜਿੰਦਰ ਸਿੰਘ ਦਾ ਇਕਲੌਤਾ ਪੁੱਤਰ ਗੁਰਪ੍ਰੀਤ ਸਿੰਘ, ਜੋ ਕਿ ਢਾਈ ਸਾਲ ਪਹਿਲਾਂ ਸਟੱਡੀ ਵੀਜ਼ੇ ਤੇ ਗਿਆ ਸੀ, ਬੇਟੇ ਦੀ ਬੇਵਕਤੀ ਮੌਤ ਦੀ ਖਬਰ ਜਦੋਂ ਪਿੰਡ ਪਹੁੰਚੀ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ ਅਤੇ ਸਾਰੇ ਇਲਾਕੇ 'ਚ ਸੋਗ ਦੀ ਲਹਿਰ ਦੌੜ ਗਈ। ਗੁਰਪ੍ਰੀਤ ਦਾ ਮ੍ਰਿਤਕ ਸਰੀਰ ਅੱਜ ਦੇਰ ਰਾਤ ਪਿੰਡ ਪਹੁੰਚ ਜਾਵੇਗਾ ਤੇ ਅਠਾਰਾਂ ਜੂਨ ਸਵੇਰੇ ਦਸ ਵਜੇ ਦੇ ਕਰੀਬ ਉਹਨਾਂ ਦੇ ਮ੍ਰਿਤਕ ਸਰੀਰ ਦਾ ਅੰਤਮ ਸੰਸਕਾਰ ਕੀਤਾ ਜਾਵੇਗਾ। ਪਿੰਡ ਝੋਰੜਖੇੜਾ ਵਿੱਚ ਅਣਪਛਾਤੇ ਨੇ ਬੇਜ਼ੁਬਾਨ ਢੱਠੇ ਦੇ ਮਾਰਿਆ ਸੇਲਾ। ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਝੋਰੜਖੇੜਾ ਵਿੱਚ ਬੀਤੇ ਦਿਨ ਕਿਸੇ ਕਲਯੁਗੀ ਵਿਅਕਤੀ ਨੇ ਸੇਲਾ ਮਾਰ ਕੇ ਇੱਕ ਬੇਜ਼ੁਬਾਨ ਸਾਨ੍ਹ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਤੁਸੀਂ ਵੀ ਵੇਖ ਰਹੇ ਹੋ ਇਸ ਵਕਤ। ਤੇ ਇਸ ਉੱਤੇ ਆਜ਼ਾਦ ਕਿਸਾਨ ਮੋਰਚਾ ਪੰਜਾਬ ਨੇ ਨੋਟਿਸ ਲੈਂਦਿਆਂ ਪੁਲਿਸ ਉਪ ਕਪਤਾਨ ਦਿਹਾਤੀ ਅਬੋਹਰ ਨੂੰ ਮੰਗ ਪੱਤਰ ਸੌਂਪਦਿਆਂ ਮੰਗ ਕੀਤੀ ਕਿ ਗਊ ਧਨ ਬੇਜ਼ੁਬਾਨ ਢੱਠੇ ਦੇ ਬੇਰਹਿਮੀ ਨਾਲ ਸੇਲਾ ਮਾਰਨ ਵਾਲੇ ਦੋਸ਼ੀ ਦੀ ਪਛਾਣ ਕਰਕੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਆਜ਼ਾਦ ਕਿਸਾਨ ਮੋਰਚਾ ਦੇ ਪ੍ਰਧਾਨ ਨੇ ਦੱਸਿਆ ਕਿ ਜਿਵੇਂ ਹੀ ਉਹਨਾਂ ਨੂੰ ਇਸ ਘਟਨਾ ਦੀ ਜਾਣਕਾਰੀ ਮਿਲੀ ਤਾਂ ਉਹਨਾਂ ਨੇ ਸਾਥੀਆਂ ਦੇ ਸਹਿਯੋਗ ਨਾਲ ਢੱਠੇ ਨੂੰ ਦੌਲਤਪੁਰਾ ਦੀ ਗਊਸ਼ਾਲਾ ਵਿੱਚ ਇਲਾਜ ਕਰਾਉਣ ਲਈ ਭੇਜ ਦਿੱਤਾ ਹੈ। ਮਨੋਜ ਕੁਮਾਰ ਗੋਦਰਾ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਅਗਰ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਇਨਸਾਫ ਪਸੰਦ ਜਥੇਬੰਦੀਆਂ ਦੇ ਸਹਿਯੋਗ ਨਾਲ ਮਿਲ ਕੇ ਥਾਣੇ ਦਾ ਘਿਰਾਓ ਕੀਤਾ ਜਾਵੇਗਾ। ਹੁਣ ਖਬਰ ਹੈ ਲਾਡੋਵਾਲ ਟੋਲ ਪਲਾਜ਼ਾ ਦੀ। ਲਾਡੋਵਾਲ ਟੋਲ ਰੇਟ ਘੱਟ ਹੋਣ ਤੇ ਹੀ ਧਰਨਾ ਖਤਮ ਹੋਵੇਗਾ, ਅਜਿਹਾ ਕਹਿਣਾ ਹੈ ਕਿਸਾਨ ਜਥੇਬੰਦੀਆਂ ਦਾ। ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਨਾਲ ਗੱਲਬਾਤ ਕਰਨ ਗਏ ਸਨ, ਜੋ ਕਿ ਬੇਰੰਗ ਪਰਤੇ ਨੇ। ਯਾਦ ਰਹੇ ਕਿ ਪਿਛਲੇ ਦੋ ਦਿਨਾਂ ਤੋਂ ਟੋਲ ਪਲਾਜ਼ਾ ਦਾ ਰੌਲਾ ਚੱਲ ਰਿਹਾ ਤੇ ਬੀਤੇ ਕੱਲ ਕਿਸਾਨਾਂ ਨੇ ਇਹ ਟੋਲ ਪਲਾਜ਼ਾ ਫ੍ਰੀ ਕਰ ਦਿੱਤਾ ਸੀ ਤੇ ਮੰਗ ਕਰ ਰਹੇ ਸਨ ਕਿ ਇਸ ਦੇ ਟੋਲ ਰੇਟ ਘੱਟ ਕੀਤੇ ਜਾਣ। ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਟੋਲ ਦੇ ਭਾਅ ਵਧਾਏ ਜਾਣ ਦੇ ਵਿਰੋਧ 'ਚ ਕਿਸਾਨਾਂ ਵੱਲੋਂ ਅੱਜ ਦੂਸਰੇ ਦਿਨ ਵੀ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਸਾਰੇ ਵਾਹਨਾਂ ਨੂੰ ਬਿਨਾਂ ਟੋਲ ਪਲਾਜ਼ਾ ਦਿੱਤਿਆਂ ਉੱਥੋਂ ਕਢਵਾਇਆ ਗਿਆ।
ਕਿਸਾਨਾਂ ਦੇ ਇਸ ਫੈਸਲੇ ਨਾਲ ਜਿੱਥੇ ਆਮ ਲੋਕਾਂ ਨੂੰ ਰਾਹਤ ਮਿਲੀ ਹੈ, ਉੱਥੇ ਹੀ ਆਮ ਲੋਕਾਂ ਨੂੰ ਕਿਸਾਨਾਂ ਦਾ ਸਮਰਥਨ ਵੀ ਮਿਲ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਟੋਲ ਕੰਪਨੀ ਦੇ ਵੱਲੋਂ ਆਪਣੀ ਮਰਜ਼ੀ ਨਾਲ ਟੋਲ ਚਲਾਇਆ ਜਾ ਰਿਹਾ ਹੈ ਤੇ ਟੋਲ ਦੇ ਭਾਅ ਬਿਨਾਂ ਸੋਚੇ ਸਮਝੇ ਵਧਾਏ ਜਾ ਰਹੇ ਹਨ। ਹੁਣ ਕਿਸਾਨਾਂ ਨੇ ਚੰਗਾ ਕੰਮ ਕੀਤਾ ਤਾਂ ਉਹਨਾਂ ਦਾ ਸਾਥ ਵੀ ਦਿੱਤਾ ਜਾਵੇਗਾ। ਕਿਸਾਨਾਂ ਨੇ ਦੂਸਰੇ ਦਿਨ ਵੀ ਧਰਨੇ ਦੌਰਾਨ ਏਡੀਸੀ ਅਮਨਦੀਪ ਸਿੰਘ ਬਰਾੜ ਤੇ ਐਸਡੀਐਮ ਡਾਕਟਰ ਦੀਪਕ ਪੁੱਜੇ ਸਨ ਉਹਨਾਂ ਨਾਲ ਗੱਲਬਾਤ ਕਰਨ ਲਈ। ਕਿਸਾਨਾਂ ਨੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਤੇ ਆਖਿਆ ਕਿ ਜਦੋਂ ਤੱਕ ਟੋਲ ਰੇਟ ਘੱਟ ਨਹੀਂ ਕੀਤੇ ਜਾਂਦੇ, ਉਦੋਂ ਤੱਕ ਧਰਨਾ ਖਤਮ ਨਹੀਂ ਹੋਵੇਗਾ। ਪ੍ਰਸ਼ਾਸਨਿਕ ਅਧਿਕਾਰੀਆਂ ਨੇ ਉੱਪਰ ਸਰਕਾਰ ਨਾਲ ਗੱਲਬਾਤ ਕਰਨ ਦਾ ਭਰੋਸਾ ਦਿੱਤਾ ਹੈ, ਪਰ ਕਿਸਾਨ ਨਹੀਂ ਮੰਨੇ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਉੱਥੋਂ ਬਰੰਗ ਮੁੜਨਾ ਪਿਆ।
ਜਿਹੜਾ ਇਹ ਟੋਲ ਪਲਾਜ਼ਾ ਅਸੀਂ ਫ੍ਰੀ ਕੀਤਾ, ਇਹ ਪਬਲਿਕ ਦੀ ਮੰਗ ਨੂੰ ਲੈ ਕੇ ਕੀਤਾ ਹੈ ਕਿ ਇਹਦੇ ਰੇਟ ਬਹੁਤ ਜ਼ਿਆਦੇ ਨੇ, ਇਹਦੇ ਰੇਟ ਘਟਾਏ ਜਾਣ। ਅੱਜ ਦੂਜਾ ਦਿਨ ਆ ਤੇ ਸਾਨੂੰ ਮੈਸੇਜ ਮਿਲਿਆ ਕਿ ਡੀਸੀ ਸਾਹਿਬ ਇੱਥੇ ਆ ਰਹੇ ਨੇ, ਜਿਨ੍ਹਾਂ ਨੂੰ ਅਸੀਂ ਮੰਗ ਪੱਤਰ ਇੱਕ ਦੁਬਾਰੇ ਫੇਰ ਸੌਂਪਾਂਗੇ। ਪਹਿਲਾਂ ਵੀ ਮੰਗ ਪੱਤਰ ਦਿੱਤੇ ਆ, ਦੁਬਾਰੇ ਫੇਰ ਦਿਆਂਗੇ। ਉਹ ਐਨ ਐਚ ਏ ਨਾਲ ਗੱਲ ਕਰਨਗੇ, ਗੱਲ ਕਰਨ ਤੋਂ ਬਾਅਦ 'ਚ ਹੀ ਕੋਈ ਮਸਲਾ ਇਹਦਾ ਹੱਲ ਨਿਕਲੂਗਾ। ਤੇ ਬਾਕੀ ਅਸੀਂ ਨਿਰੰਤਰ ਧਰਨੇ ਤੇ ਬੈਠੇ ਹਾਂ, ਜਿੰਨਾ ਚਿਰ ਇਹਦਾ ਰੇਟ ਨਹੀਂ ਘਟਦੇ ਅਸੀਂ ਉਨਾ ਚਿਰ ਇਹਨੂੰ ਛੱਡ ਕੇ ਨਹੀਂ।
ਟੋਲ ਪਲਾਜ਼ਾ ਤੇ ਹੈ ਜੀ, ਲਾਡੋਵਾਲ ਟੋਲ ਪਲਾਜ਼ਾ ਜੀ। ਵੈਸੇ ਬੜੇ ਦੁੱਖ ਨਾਲ ਕਹਿਣਾ ਪੈਂਦਾ ਬਈ ਇਸ ਟੋਲ ਟੈਕਸ ਦੀ ਦਸ ਮਈ ਦੋ ਹਜ਼ਾਰ ਚੌਵੀ ਇਹਦੀ ਐਕਸਪਾਇਰੀ ਡੇਟ ਸੀਗੀ, ਪਰ ਉਸ ਤੋਂ ਬਾਅਦ ਇਹ ਲੋ ਮਹੀਨੇ ਤੋਂ ਉੱਪਰ ਹੋ ਗਿਆ, ਸਰੇਆਮ ਧੱਕੇ ਨਾਲ ਚੱਲ ਰਿਹਾ। ਔਰ ਇੰਨਾ ਮਹਿੰਗਾ ਟੂਲ ਆ ਬਈ ਤੁਸੀਂ ਗੱਲ ਛੱਡ ਦਿਓ, ਲੁਧਿਆਣੇ ਤੋਂ ਫਿਲੌਰ ਤੱਕ ਬੰਦੇ ਨੇ ਆਉਣਾ, ਦੋ ਸੌ ਤੀਹ ਰੁਪਏ ਉਹਦਾ ਟੋਲ ਟੈਕਸ ਲੱਗਦਾ। ਅਗਰ ਨਹੀਂ ਉਹਦੇ ਕੋਲ ਉਹ ਫਾਸਟੈਗ ਲੱਗਿਆ ਹੈ ਤਾਂ ਦੋ ਸੌ ਤੀਹ ਉਹਨੂੰ ਮੁੜਦੇ ਹੋਏ ਦੇਣੇ ਪੈਂਦੇ ਨੇ। ਕਹਿਣ ਦਾ ਮਤਲਬ ਜੇ ਦੋ ਸੌ ਦਾ ਤੇਲ ਲੱਗਦਾ, ਚਾਰ ਸੌ ਦਾ ਟੋਲ ਟੈਕਸ ਲੱਗ ਰਿਹਾ। ਇੱਥੇ ਨਾਲ ਹੀ ਇੱਕ ਆਪਣੇ ਫਿਲੌਰ ਇੱਕ ਫੈਕਟਰੀ ਹੈ, ਬਿਸਕੁਟ ਦੀ ਫੈਕਟਰੀ ਆ, ਉਹਨਾਂ ਦੇ ਇੱਥੇ ਗਡਾਊਨ ਨੇ, ਉਹ ਉਹਨਾਂ ਦਾ ਤਿੰਨ ਸੌ ਦਾ ਤੇਲ ਲੱਗਦਾ ਟਰੱਕ ਦਾ, ਮੇਰਾ ਖਿਆਲ ਆ ਉਹਨਾਂ ਦਾ ਬਾਰਾਂ ਸੌ ਦਾ ਟੂਲ ਟੈਕਸ ਟੂਲ ਹੀ ਲੱਗ ਜਾਂਦਾ। ਇੰਨਾ ਉਹ ਤੰਗ ਹੋਏ ਪਏ ਇਹਨਾਂ ਦੀ ਗੱਡੀਆਂ, ਉਹਨਾਂ ਦੇ ਇੰਨਾ ਟੂਲ ਟੈਕਸ ਇਹ ਮਹਿੰਗਾ ਜਾਣੀ ਦੀ ਹੱਦ ਤੋਂ ਵੱਧ ਹੱਦ ਹੋਈ ਪਈ ਹੈ ਜੀ ਇਹਦੀ। ਇਹ ਸਰਕਾਰਾਂ ਨੂੰ ਆਪਣੇ ਆਪ ਚਾਹੀਦਾ, ਕਿਉਂਕਿ ਜੇ ਲੋਕ ਟੂਲ ਟੈਕਸ ਦੇ ਨੇ, ਪਹਿਲੀ ਗੱਲ ਤਾਂ ਜੀ ਜਦੋਂ ਅਸੀਂ ਗੱਡੀ ਕੋਈ ਵਹੀਕਲ ਲੈਂਦੇ ਹਾਂ ਤਾਂ ਉਹ ਅਸੀਂ ਰੋਡ ਟੈਕਸ ਦੇ ਕੇ ਲੈਂਦੇ ਹਾਂ, ਫਿਰ ਇਹ ਸਾਡੇ 'ਤੇ ਕਿਉਂ ਪ੍ਰਸ਼ਨ ਹੈ ਇਹ ਵੀ। ਅਗਰ ਜੇ ਲੱਗ ਵੀ ਗਿਆ ਤਾਂ ਘੱਟੋ ਘੱਟ ਇੰਨਾ ਨਾ ਨਾ ਹੁਣ ਇਹ ਸਰਕਾਰ ਕਹਿ ਰਹੀ ਹੈ ਵੀ ਪਾਣੀਪਤ ਤੋਂ ਲੈ ਕੇ ਜਲੰਧਰ ਤੱਕ ਦੋ ਸੌ ਕਿਲੋਮੀਟਰ, ਦੋ ਸੌ ਵੀਹ ਕਿਲੋਮੀਟਰ ਬਣਾ ਰਹੇ ਨੇ, ਪਰ ਜਿਹੜਾ ਲੁਧਿਆਣੇ ਤੋਂ ਫਿਲੌਰ ਆ ਰਹੇ ਆ ਉਹ ਉਹਨੂੰ ਵੀ ਪਾਣੀਪਤ ਵਾਲੀ ਸਾਰਾ ਕਿਲੋਮੀਟਰ ਉਹਦੇ ਵਿੱਚ ਅਟੈਚ ਹੋ ਰਹੇ ਨੇ। ਇਹ ਨਹੀਂ ਹੋਣਾ ਚਾਹੀਦਾ। ਇਹਨਾਂ ਦੇ ਪਹਿਲਾਂ ਕੁਝ ਸ਼ਰਤਾਂ ਸੀਗੀਆਂ, ਨਰਮ ਸੀਗੀਆਂ ਰੱਖੀਆਂ ਇਹਨਾਂ ਨੇ, ਵੀਹ ਕਿਲੋਮੀਟਰ ਦਾ ਏਰੀਆ ਰੱਖਿਆ ਸੀ ਵੀ ਜਿਹਦੇ ਵਿੱਚ ਡੇਢ ਸੌ ਦਾ ਮੰਥਲੀ ਪਾਸ ਉਹਦਾ ਬਣੂਗਾ, ਪਰ ਉਹ ਵੀ ਇਹਨਾਂ ਨੇ ਚੱਕ ਕੇ ਡਬਲ ਮਹਿੰਗਾ ਕਰ ਦਿੱਤਾ, ਜਾ ਕੇ ਚੌਦਾਂ ਪੰਦਰਾਂ ਸੌ ਰੁਪਏ ਕਰਤਾ। ਇੱਕ ਸਭ ਤੋਂ ਵੱਡੀ ਤਰਾਸਦੀ ਇਹ ਆ, ਪੰਜਾਬ ਦੇ ਵਿੱਚ ਜਿੱਧਰੋਂ ਮਰਜ਼ੀ ਜਾਓ ਟੂਲ ਟੈਕਸ ਲੱਗੇ। ਤੁਸੀਂ ਹਿਮਾਚਲ ਦੇ ਵਿੱਚ ਵੜ ਜਾਓ, ਤੁਹਾਡੀ ਐਂਟਰੀ ਇੱਕ ਵਾਰੀ ਹੋਣੀ ਆ ਕਾਰ ਦੀ, ਮੇਰਾ ਖਿਆਲ ਸੌ ਰੁਪਏ ਉਹਦੀ ਐਂਟਰੀ, ਅੱਸੀ ਰੁਪਏ ਐਂਟਰੀ, ਮੁੜ ਕੇ ਕੋਈ ਟੋਲ ਨਹੀਂ। ਪੂਰਾ ਤੁਸੀਂ ਹਿਮਾਚਲ ਘੁੰਮੇ ਆਓ। ਪੰਜਾਬ ਦੇ ਵਿੱਚ ਤੁਸੀਂ ਲੁਧਿਆਣੇ ਤੋਂ ਅੰਮ੍ਰਿਤਸਰ ਜਾਣਾ, ਮੇਰਾ ਖਿਆਲ ਤੁਹਾਨੂੰ ਹਜ਼ਾਰ ਰੁਪਏ ਦਾ ਟੋਲ ਟੈਕਸ ਤੁਹਾਨੂੰ ਦੇਣਾ ਪੈਣਾ।
ਅੱਜ ਦੇ ਪ੍ਰਾਈਮ ਟਾਈਮ ਵਿਸ਼ੇਸ਼ ਖਬਰਾਂ ਵਿੱਚ ਸਿਰਫ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦੀ ਹਾਜ਼ਰ ਹੋਵਾਂਗਾ। ਤਦ ਤੱਕ ਲਈ ਬਲਵਿੰਦਰ ਸਿੰਘ ਪ੍ਰੈਣ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ ਜੁਝਾਰ ਟਾਈਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।